ਆਮ ਆਦਮੀ ਪਾਰਟੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਤੇ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਨੇ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਤਿੰਨ ਐਂਬੂਲੈਂਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਿਮਾਰਾਂ ਤੇ ਲੋੜਵੰਦਾਂ ਨੂੰ ਸਿਹਤ ਸੰਭਾਲ ਪ੍ਰਦਾਨ ਕਰਨਾ ਸਰਕਾਰ ਦੀ ਪਹਿਲੀ ਤਰਜੀਹ ਹੈ। ਉਹਨਾਂ ਨੇ ਕਿਹਾ ਕਿ ਐਂਬੂਲੈਂਸ ਮਰੀਜ਼ਾਂ ਨੂੰ ਨੇੜਲੇ ਹਸਪਤਾਲ ਦੇ ਵਿੱਚ ਲਿਜਾਣ ਅਤੇ ਉਹਨਾਂ ਨੂੰ ਸਮੇਂ ਸਿਰ ਇਲਾਜ ਲਈ ਮੁਹੱਈਆ ਕਰਵਾਉਣ ਲਈ ਸਹਾਈ ਹੋਣਗੀਆਂ।
ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅੱਜ ਐਂਬੂਲੈਂਸ ਜਿਹੜੀਆਂ ਜਾਰੀ ਕੀਤੀ ਗਈਆਂ। ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਸਾਡੇ ਨਾਲ ਹੈ। ਸਰ, ਅੱਜ ਝੰਡੀਆਂ ਜਿਹੜੀ ਹੈ ਦਿੱਤੀ ਗਈ ਹੈ, ਐਂਬੂਲੈਂਸ ਜਿਹੜੀਆਂ ਨੇ ਬਾੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੀ ਜਾ ਰਹੀ ਹੈ, ਕੀ ਕੀ ਰਾਹਤ ਜਿਹੜੀਆਂ ਨੇ ਇਹ ਦੇਣਗੀਆਂ?
ਦੇਖੋ, ਅੱਜ ਜਿਹੜੀਆਂ ਐਂਬੂਲੈਂਸਾਂ, ਤਿੰਨ ਐਂਬੂਲੈਂਸਾਂ ਜਾ ਰਹੀਆਂ ਨੇ, ਇਹਦੇ ਵਿੱਚ ਮੈਡੀਕਲ ਦਾ ਸਾਰਾ ਸਾਜ਼ੋ ਸਮਾਨ, ਦਵਾਈਆਂ, ਡਾਕਟਰ, ਟੈਸਟਾਂ ਦੇ ਸਮਾਨ ਸਾਰੇ ਵਿੱਚ ਮਤਲਬ ਲੋਡ ਨੇ ਇਹ ਪੂਰੇ ਸਮਾਨ ਦੇ ਨਾਲ, ਔਰ ਇਹ ਹਰ ਤਰ੍ਹਾਂ ਦਾ ਇਲਾਜ ਹੈ ਜਿਹੜਾ ਉੱਥੇ ਜਾ ਕੇ ਪਿੰਡ ਪਿੰਡ ਦੇ ਵਿੱਚ, ਸ਼ਹਿਰ ਸ਼ਹਿਰ ਦੇ ਵਿੱਚ ਜਾ ਕੇ ਕਰਨਗੀਆਂ। ਔਰ ਮੈਨੂੰ ਇਹ ਲੱਗਦਾ ਵੀ ਇਹ ਇੱਕ ਬੜੀ ਵੱਡੀ ਰਾਹਤ ਆ ਜਿਹੜੀ, ਦੇਖੋ, ਜਿਹੜੀ ਰਾਹਤ ਸਮੱਗਰੀ ਜਿੱਦਾਂ ਖਾਣਾ ਪੀਣ ਦਾ ਸਮਾਨ ਆ, ਉੱਥੇ ਬਹੁਤ ਪਹੁੰਚ ਰਿਹਾ, ਲੇਕਿਨ ਇੱਦਾਂ ਦਾ ਜਿਹੜਾ ਕੰਮ ਆ, ਜਿਹੜਾ ਜਿੱਦਾਂ ਮੰਜੇ ਨੇ, ਬੈੱਡ ਨੇ, ਸਾਰੇ ਰੜ੍ਹ ਗਏ ਤੇ ਹੋਰ ਡੰਗਰਾਂ ਦੇ, ਪਸ਼ੂਆਂ ਦੇ ਖਾਣ ਪੀਣ ਦਾ ਸਮਾਨ ਆ ਤੇ ਸਿਹਤ ਦੇ ਮੁਤੱਲਕ ਦਵਾਈਆਂ ਨੇ, ਉਹ ਬਹੁਤ ਘੱਟ ਪਹੁੰਚ ਰਹੀਆਂ ਸੀ। ਸੋ ਇਹ ਵੀ ਅੱਜ ਤਿੰਨ ਵੈਨਾਂ ਨੇ ਅਸੀਂ ਲੈਸ ਕਰਕੇ ਭੇਜੀਆਂ ਨੇ। ਮੈਨੂੰ ਲੱਗਦਾ ਵੀ ਇਹਦੇ ਨਾਲ ਬਹੁਤ ਵੱਡੀ ਰਾਹਤ ਉੱਥੇ ਮਿਲੂਗੀ।
ਸਰ, ਕਿਹੜੇ ਕਿਹੜੇ ਏਰੀਏ ਦੇ ਵਿੱਚ ਇਹ ਵੈਨਾਂ ਜਿਹੜੀਆਂ ਜਾਣਗੀਆਂ ਤੇ ਕਿੰਨੇ ਕੁ ਦਿਨ ਜਿਹੜੀਆਂ ਨੇ ਉੱਥੇ ਰਹਿਣਗੀਆਂ ਵੈਨਾਂ?
ਇਹ ਸਾਰੇ ਪੂਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹ ਆਇਆ ਹੋਊਗਾ, ਅੰਮ੍ਰਿਤਸਰ ਜਾ ਰਹੀਆਂ ਨੇ। ਤੇ ਮੈਨੂੰ ਇਹ ਲੱਗਦਾ ਬਈ ਜਿੱਥੇ ਜਿੱਥੇ ਵੀ ਜ਼ਰੂਰਤ ਹੋਊਗੀ, ਉੱਥੇ ਉੱਥੇ ਲੋੜ ਪਊਗੀ, ਉੱਥੇ ਜਿਹੜੇ ਨੋਡਲ ਅਫਸਰ ਨੇ, ਜਿਹਨਾਂ ਦੀ ਡਿਊਟੀ ਲੱਗੀ ਹੋਈ ਜਾਂ ਜਿਹੜੇ ਮੈਡੀਕਲ ਅਫਸਰ ਨੇ, ਜਿੱਥੇ ਉਹ ਕਹਿਣਗੇ ਉੱਥੇ ਉਹ ਪਹੁੰਚਣਗੇ।
ਵਿਧਾਨ ਸਭਾ ਦਾ ਸਪੈਸ਼ਲ ਸੱਤਰ ਜਿਹੜਾ ਹੈ ਸੀਐਮ ਸਾਹਿਬ ਵੱਲੋਂ ਬੁਲਾਇਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਬਸ ਉਹ ਹੁਣ ਇਸੇ ਕਰਕੇ ਬੁਲਾਇਆ ਗਿਆ ਕਿਉਂਕਿ ਕੁਝ ਬੰਦਸ਼ਾਂ ਨੇ ਜਿਹੜੀਆਂ ਹਟਾਉਣੀਆਂ ਜ਼ਰੂਰੀ ਨੇ, ਤੇ ਮੈਨੂੰ ਇਹ ਲੱਗਦਾ ਵੀ ਉਹ ਹਟਾਉਣ ਕਰਕੇ ਬੁਲਾਇਆ ਗਿਆ ਤੇ ਕਾਨੂੰਨ ਦੇ ਵਿੱਚ ਕਿਤੇ ਅੜਚਣਾਂ ਨੇ, ਉਹਨਾਂ ਨੂੰ ਦੂਰ ਕਰਨ ਲਈ ਇਹ ਸਾਰਾ ਜਿਹੜਾ ਕੱਲ੍ਹ ਜਿਹੜਾ ਸੈਸ਼ਨ ਹੈ ਇਹ ਚਲਾਇਆ ਗਿਆ।
ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਜਿਨ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਹੜ੍ਹ ਆਏ ਹੋਏ ਨੇ, ਉਸ ਏਰੀਏ ਦੇ ਵਿੱਚ ਜਿਹੜੀਆਂ ਨੇ ਇਹ ਤਿੰਨ ਐਂਬੂਲੈਂਸਾਂ ਜਾਣਗੀਆਂ, ਉੱਥੇ ਜਾ ਕੇ ਜਿਹੜੇ ਬਾੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਦਾ ਇਲਾਜ ਕਰਨਗੀਆਂ। ਤੇ ਬਿਲਕੁਲ ਅਗਰ ਗੱਲ ਕੀਤੀ ਜਾ ਅੰਮ੍ਰਿਤਸਰ, ਤਰਨਤਾਰਨ ਤੇ ਜਿਸ ਦਿਨ ਇਲਾਕਿਆਂ ਦੇ ਵਿੱਚ ਜ਼ਿਆਦਾ ਹੜ੍ਹ ਦੀ ਜਿਹੜੀ ਮਾਰ ਪਈ ਸੀ, ਉਸ ਏਰੀਏ ਦੇ ਵਿੱਚ ਜਾਵੇਗੀ। ਨਾਲ ਹੀ ਜਿਹੜਾ ਸਪੈਸ਼ਲ ਵਿਧਾਨ ਸਭਾ ਦਾ ਸੱਤਰ ਬੁਲਾਇਆ ਜਾ ਰਿਹਾ ਹੈ, ਉਹਦੇ ਤੇ ਹਰਪਾਲ ਚੀਮਾ ਹੋਰਾਂ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਇੱਕ ਉਸ ਦੇ ਵਿੱਚ ਜਿਹੜੀ ਅਮੈਂਡਮੈਂਟ ਜਿਹੜੀ ਹੈ ਕਾਨੂੰਨ ਦੇ ਵਿੱਚ ਕਰਨ ਦੀ ਜ਼ਰੂਰਤ ਹੈ। ਉੱਥੇ ਹੀ ਅਗਰ ਮੋਹਾਲੀ ਦੇ ਐਮਐਲਏ ਕੁਲਵੰਤ ਸਿੰਘ ਹੋਰਾਂ ਦੀ ਗੱਲ ਕਰੀਏ, ਉਹਨਾਂ ਨੇ ਵੀ ਕਿਹਾ ਕਿ ਜੋ ਅਮੈਂਡਮੈਂਟ ਜਿਹੜੀ ਹੈ ਕਾਨੂੰਨ ਦੇ ਵਿੱਚ ਹੋਵੇ ਕਿ ਜਿਹੜੇ ਵੀ ਆਪਣਾ ਬਾੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ, ਉੱਥੇ ਜਿਹੜੀਆਂ ਨੇ ਲੋਕਾਂ ਨੂੰ ਸੁਵਿਧਾ ਪਹੁੰਚ ਸਕਣ, ਜਿਹੜੀ ਰਾਹਤ ਰਾਸ਼ੀ ਹੈ ਉਹ ਉਹਨਾਂ ਨੂੰ ਪਹੁੰਚ ਸਕੇ। ਇਹਨੂੰ ਲੈ ਕੇ ਜਿਹੜਾ ਹੈ ਵਿਧਾਨ ਸਭਾ ਸੱਤਰ ਜਿਹੜਾ ਹੈ ਬੁਲਾਇਆ ਜਾ ਰਿਹਾ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।